ਕਿੰਨਰ ਸਮਾਜ ਦਾ ਮਤਾ ਜਿਹੜਾ ਸੀਗਾ, ਰੁਪਾਲੀ ਗਰਗ ਸਾਡੇ ਸੀਗੇ ਕੌਂਸਲਰ, ਉਹਨਾਂ ਨੇ ਹਾਊਸ ਲਿਆਂਦਾ ਮਤਾ, ਉਹ ਅਸੀਂ ਸਰਬਸੰਮਤੀ ਨਾਲ ਪਾਸ ਕਰਤਾ।
ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਸੀ, ਲੱਖ ਲੱਖ ਰੁਪਈਆ, ਪੰਜਾਹ ਹਜ਼ਾਰ ਰੁਪਈਏ, ਸੱਤਰ ਹਜ਼ਾਰ ਰੁਪਈਏ, ਪੈਂਤੀ ਹਜ਼ਾਰ ਰੁਪਈਏ। ਗਰੀਬ ਤੋਂ ਗਰੀਬ ਪਰਿਵਾਰ ਤੋਂ ਵੀ ਚਾਲੀ ਪੰਜਾਹ ਹਜ਼ਾਰ ਰੁਪਈਏ ਤੋਂ ਘੱਟ ਨਹੀਂ ਡਿਮਾਂਡ ਹੁੰਦੀ ਸੀ।
ਜਿਵੇਂ ਮਾਨਤਾ ਵੀ ਆਪਾਂ ਇੱਕ ਅੱਛਾ ਸਕੇਨ ਸੰਕੇਤ ਕਹਿੰਦੇ ਵੀ ਦਾਨ ਪੁੰਨ ਕਰਨਾ, ਉਹ ਵੀ ਆਮ ਲੋਕ ਕਰਦੇ ਹੀ ਹੈਗੇ। ਉਹਨਾਂ ਦੇ ਇੱਕ ਆਪ ਜਾ ਕੇ ਦੀਵਾਲੀ ਤੇ ਆਪ ਪੰਡਤ ਕਹਿੰਦੇ ਵੀ ਕਿੰਨਰਾਂ ਦੇ ਜ਼ਰੂਰ ਜਾਣਾ ਹੈਗਾ, ਜਾਂ ਕੋਈ ਤਿਉਹਾਰ ਇਹੋ ਜਿਹਾ ਹੁੰਦਾ ਵੀ ਕਿੰਨਰਾਂ ਦੇ ਜਾਣਾ ਚਾਹੀਦਾ। ਤਾਂ ਕੋਈ ਲੜਾਈ ਝਗੜੇ ਵਾਲਾ ਕੋਈ ਐਸੀ ਗੱਲ ਨਹੀਂ, ਬੜਾ ਪਿਆਰ ਨਾਲ ਇਹ ਜਿਹੜਾ ਹੈਗਾ ਸੁਲਝ ਜਾਏ।
ਇਹ ਮੋਹਾਲੀ ਔਰ ਇੱਕ ਦੋ ਹੋਰ ਸਟੇਟ ਦੇ ਵਿੱਚ ਵੀ ਇਹ ਮਤਲਬ ਕਿ ਆਪਣੇ ਹਾਊਸ ਦੇ ਵਿੱਚ, ਕਾਰਪੋਰੇਸ਼ਨ ਹਾਊਸ ਦੇ ਵਿੱਚ ਪਾਸ ਹੋਇਆ ਸੀਗਾ, ਮਤਾ ਪਾਸ ਹੋਇਆ ਸੀ, ਜਿਸ ਕਰਕੇ ਫਿਰ ਮੈਨੇ ਇੱਥੇ ਵੀ ਮਤਾ ਰੱਖਿਆ ਸੀ। ਤੇ ਮੁੰਡੇ ਹੋਣ ਤੇ ਇੱਕੀ ਸੌ ਰੁਪਈਏ ਔਰ ਵਿਆਹ ਤੇ ਇਕੱਤੀ ਸੌ ਰੁਪਈਏ ਦੀ ਐਪਲੀਕੇਸ਼ਨ ਵੀ ਦਿੱਤੀ ਸੀ ਮੇਅਰ ਸਾਹਿਬ ਨੂੰ ਕਿ ਇਹਨਾਂ ਨੂੰ ਜੇ ਇਹ ਜੋਬ ਦੇ ਕਾਬਿਲ ਨੇ, ਪੜ੍ਹੇ ਲਿਖੇ ਨੇਗੇ, ਇਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ। ਸਾਡੀ ਤਾਂ ਇਹੀ ਇੱਛਾ ਹੈ ਵੀ ਇਹਨਾਂ ਨੂੰ ਇਸ ਮੰਗਣ ਦੀ ਉਹ 'ਚੋਂ ਕੱਢਿਆ ਜਾਵੇ। ਇਹ ਵੀ ਸਾਡੇ ਵਰਗੇ ਹੀ ਨੇਗੇ, ਸਾਡੇ ਸਮਾਜ ਦਾ ਹਿੱਸਾ ਨੇਗੇ।
ਕਿੰਨਰ ਸਮਾਜ ਦਾ ਜਿਹੜਾ ਤੁਸੀਂ ਮਤਾ ਪਾਇਆ, ਉਹ ਦੱਸੋ ਜੀ ਮਾੜਾ ਜਿਹਾ।
ਕਿੰਨਰ ਸਮਾਜ ਦਾ ਮਤਾ ਜਿਹੜਾ ਸੀਗਾ, ਰੁਪਾਲੀ ਗਰਗ ਸਾਡੇ ਸੀਗੇ ਕੌਂਸਲਰ, ਉਹਨਾਂ ਨੇ ਹਾਊਸ ਲਿਆਂਦਾ ਮਤਾ, ਉਹ ਅਸੀਂ ਸਰਬਸੰਮਤੀ ਨਾਲ ਪਾਸ ਕਰਤਾ।
ਜੀ।
ਔਰ ਇਹ ਸੈਕੰਡਰੀ ਇਹ ਵੀ ਨਾਲ ਰੱਖਿਆ ਸੀ, ਜੇ ਕੋਈ ਆਪਣੀ ਖੁਸ਼ੀ ਦੇ ਨਾਲ ਜੋ ਵੀ ਉਹਨਾਂ ਨੂੰ ਦੇਣਾ ਚਾਹੁੰਦਾ, ਕਿਸੇ ਨੂੰ ਕੋਈ ਦਿੱਕਤ ਨਹੀਂ।
ਵੈਸੇ ਕਿਆ ਕੀਤਾ ਜੀ ਵੈਸੇ ਮਤੇ ਵਿੱਚ?
ਤੇ ਇਕੱਤੀ ਸੌ ਇੱਕੀ ਸੌ ਤੇ ਇਕੱਤੀ ਸੌ
ਬੜਾ ਵਧੀਆ, ਬੜਾ ਵਧੀਆ ਉਪਰਾਲਾ ਹੈ ਜਿਨ੍ਹਾਂ ਦਾ ਕਈ ਬੰਦੇ ਦੇ ਨਹੀਂ ਸਕਦੇ ਜੀ, ਜਿਨ੍ਹਾਂ ਤੇ ਜ਼ੋਰ
ਉਸੇ ਉਸੇ ਕਰਕੇ ਹੀ ਕਰਿਆ ਹੈਗਾ ਵੀ ਜਿਹੜੇ ਬੰਦੇ ਨਹੀਂ ਦੇ ਸਕਦੇ ਤਾਂ।
ਗਰੀਬ ਬੰਦਾ ਨਹੀਂ ਉਹ ਕਰ ਸਕਦਾ ਜੀ। ਇਹ ਪਟਿਆਲਾ ਸ਼ਹਿਰ ਦੇ ਸੱਠ ਵਾਰਡਾਂ ਦੇ ਅੰਡਰ ਅੰਡਰ ਰਹੇਗਾ ਜੀ ਇਹ।
ਹਾਂਜੀ, ਸੱਠ ਵਾਰਡਾਂ ਦੇ ਅੰਦਰ ਰਹੇਗਾ।
ਮੇਅਰ ਸਾਹਿਬ ਇੱਕ
ਪਰ ਕੀ ਕੱਲ ਨੂੰ ਇਹਦੇ ਨਾਲ ਲੜਾਈ ਝਗੜੇ ਹੋਣ ਦੇ ਚਾਂਸ ਨਹੀਂ ਵਧਣਗੇ ਕਿ ਕਿੰਨਰ ਬਦਦੁਆਵਾਂ ਦੇਣਗੇ ਜਿਹਦੇ ਨਾਲ
ਮੈਂ ਤੁਹਾਨੂੰ ਸੈਕੰਡਰੀ ਗੱਲ ਕੀ ਕਰ ਰਿਹਾ, ਜੇ ਬੰਦਾ ਕੋਈ ਅਫੋਰਡ ਕਰ ਸਕਦਾ ਉਹ ਕਿਉਂ ਨਾ ਦਵੇ, ਦਵੇ ਆਪਣੀ ਖੁਸ਼ੀ ਨਾਲ।
ਜੀ।
ਨਹੀਂ ਮੇਅਰ ਸ- ਮੇਅਰ ਸਾਹਿਬ ਮੇਅਰ ਸਾਹਿਬ ਸਾਨੀ ਸਾਹਿਬ ਨੇ ਅੱਜ ਬਿਲਡਿੰਗ ਬ੍ਰਾਂਚ ਤੇ ਸਵਾਲ ਚੱਕੇ ਗਏ ਹੈ, ਲਗਾਤਾਰ ਹੀ ਬਿਲਡਿੰਗ ਬ੍ਰਾਂਚ ਤੇ ਸਵਾਲ ਚੱਕੇ
ਮੇਅਰ ਸਾਹਿਬ, ਜਿਵੇਂ ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਇੱਕ ਮਿੰਟ ਯਾਰ, ਮੇਅਰ ਸਾਹਿਬ ਇੱਕ ਸਵਾਲ ਕਰ।
ਇੱਕ ਇੱਕ ਬੰਦਾ ਬੋਲ ਲਓ ਵੀ ਕੀ ਪੁੱਛਣਾ ਤੁਸੀਂ। ਮੈਂ
ਮੇਅਰ ਸਾਹਿਬ, ਜਿਵੇਂ ਇਹਨਾਂ ਨੇ ਗੱਲ ਕਰੀ ਆ ਬਦਦੁਆਵਾਂ ਦੀ, ਚਲੋ ਜਿਹੜਾ ਅਫੋਰਡ ਕਰਦਾ ਉਹ ਦੇ ਸਕਦਾ, ਜੇ ਧੱਕਾ ਕਰਦੇ ਨੇ, ਕੁਝ ਕਰਦੇ ਨੇ, ਇਹਨਾਂ ਨੇ ਵੀ ਕੋਈ ਬਣਾਇਆ ਜੀ ਕਾਨੂੰਨ ਵਗੈਰਾ ਫਿਰ ਤੁਸੀਂ?
ਦੇਖੋ, ਉਹ ਤਾਂ ਫਿਰ ਲੀਗਲੀ ਤਾਂ ਜਿਹੜਾ ਹੈਗਾ ਉਹ ਆਪਾਂ ਬਾਅਦ ਦੀ ਗੱਲ ਹੈ, ਉਹ ਤਾਂ ਫਿਰ ਲੀਗਲੀ ਵੀ ਆਪਾਂ ਨੂੰ ਜਾਣਾ ਪਏਗਾ ਜੇ ਆਪਾਂ ਮਤਾ ਪਾਸ ਕਰ ਰਹੇ ਹਾਂ ਤਾਂ। ਵੈਸੇ ਆਪਾਂ ਯਾਰ ਆਪਣੀ ਖੁਸ਼ੀ ਨਾਲ ਵੀ ਬਹੁਤ ਕੁਝ ਡੋਨੇਟ ਕਰਦੇ ਦਿੰਦੇ ਹਾਂ ਆਪਾਂ, ਦੀਵਾਲੀ ਦੁਸਹਿਰਾ ਜੋ ਵੀ ਹੈਗਾ, ਜਿਵੇਂ ਮਾਨਤਾ ਵੀ ਆਪਾਂ ਇੱਕ ਅੱਛਾ ਸਕੇਨ ਸੰਕੇਤ ਕਹਿੰਦੇ ਵੀ ਦਾਨ ਪੁੰਨ ਕਰਨਾ, ਉਹ ਵੀ ਆਮ ਲੋਕ ਕਰਦੇ ਹੀ ਹੈਗੇ।
ਬੜਾ ਹੱਥ ਦੇ ਦਿੰਦੇ ਕਈ।
ਉਹਨਾਂ ਦੇ ਇੱਕ ਆਪ ਜਾ ਕੇ ਦੀਵਾਲੀ ਤੇ ਆਪ ਪੰਡਤ ਕਹਿੰਦੇ ਵੀ ਕਿੰਨਰਾਂ ਦੇ ਜ਼ਰੂਰ ਜਾਣਾ ਹੈਗਾ, ਜਾਂ ਕੋਈ ਤਿਉਹਾਰ ਇਹੋ ਜਿਹਾ ਹੁੰਦਾ ਵੀ ਕਿੰਨਰਾਂ ਦੇ ਜਾਣਾ ਚਾਹੀਦਾ। ਤਾਂ ਕੋਈ ਲੜਾਈ ਝਗੜੇ ਵਾਲਾ ਕੋਈ ਐਸੀ ਗੱਲ ਨਹੀਂ, ਬੜਾ ਪਿਆਰ ਨਾਲ ਹੀ ਜਿਹੜਾ ਹੈਗਾ ਸੁਲਝ ਜੇ।
ਕਾਰਪੋਰੇਸ਼ਨ
ਗਰਗ, ਐਮਸੀ ਵਾਰਡ ਨੰਬਰ ਤੇਈ ਤੋਂ।
ਤੁਸੀਂ ਜਿਹੜਾ ਨਗਰ ਨਿਗਮ ਦੇ ਵਿੱਚ ਮੁੱਦਾ ਲਿਆਏ ਹੋ ਕਿੰਨਰ ਸਮਾਜ ਵਾਲਾ ਵਧਾਈ ਦਾ, ਕੀ ਮੈਟਰ ਮੁੱਦਾ ਸੀ ਦੱਸੋਗੇ?
ਸਰ, ਇਹ ਨਾ ਮਤਲਬ ਕਿ ਸਾਡਾ ਏਰੀਆ, ਕੁਛ ਏਰੀਆ ਠੀਕ ਹੈ, ਪੋਸ਼ ਲੋਕ ਨੇਗੇ, ਪਰ ਕਈ ਲੋਕ ਬਹੁਤ ਗਰੀਬ ਨੇਗੇ ਜਿਹੜੇ ਕਿ ਨਹੀਂ ਇਹਨਾਂ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਸੀ, ਲੱਖ ਲੱਖ ਰੁਪਈਆ, ਪੰਜਾਹ ਹਜ਼ਾਰ ਰੁਪਈਏ, ਸੱਤਰ ਹਜ਼ਾਰ ਰੁਪਈਏ, ਪੈਂਤੀ ਹਜ਼ਾਰ ਰੁਪਈਏ। ਗਰੀਬ ਤੋਂ ਗਰੀਬ ਪਰਿਵਾਰ ਤੋਂ ਵੀ ਚਾਲੀ ਪੰਜਾਹ ਹਜ਼ਾਰ ਰੁਪਈਏ ਤੋਂ ਘੱਟ ਨਹੀਂ ਡਿਮਾਂਡ ਹੁੰਦੀ ਸੀ। ਇਸ ਕਰਕੇ ਇਹ ਫਿਰ ਸ- ਮੇਰੇ ਕੋਲੇ ਜਦੋਂ ਐਮ ਸੀ ਬਣਨ ਪਿੱਛੋਂ ਸਾਡੇ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਆਏ ਕਿ ਮੈਮ, ਇਹਦਾ ਆਪਾਂ ਨੇ ਜ਼ਰੂਰ ਕੁਛ ਅਪ- ਸਾਨੂੰ ਇਹ ਤੋਂ ਰਾਹਤ ਦਿਵਾਓ। ਫਿਰ ਅਸੀਂ ਇਸੀ ਕਰਕੇ ਮੇਰੇ ਕੋਲੇ ਹੈਗਾ ਸੀਗਾ ਇਹ ਮੋਹਾਲੀ ਔਰ ਇੱਕ ਦੋ ਹੋਰ ਸਟੇਟ ਦੇ ਵਿੱਚ ਵੀ ਇਹ ਅਮ, ਅ, ਮਤਲਬ ਕਿ ਆਪਣੇ ਹਾਊਸ ਦੇ ਵਿੱਚ, ਕਾਰਪੋਰੇਸ਼ਨ ਹਾਊਸ ਦੇ ਵਿੱਚ ਪਾਸ ਹੋਇਆ ਸੀਗਾ, ਮਤਾ ਪਾਸ ਹੋਇਆ ਸੀ, ਜਿਸ ਕਰਕੇ ਫਿਰ ਮੈਨੇ ਇੱਥੇ ਵੀ ਮਤਾ ਰੱਖਿਆ ਸੀ ਮਾਰਚ 'ਚ ਪੱਚੀ ਮਾਰਚ।
ਮਤਾ ਅੱਜ ਮਤਾ ਪਾਸ ਕਰਦੇ ਕਾਰਪੋਰੇਸ਼ਨ?
ਅੱਜ ਮਤਾ ਪਾਸ ਹੋ ਗਿਆ।
ਕੀ ਮਤਲਬ ਸੱਠ ਵਾਰਡਾਂ ਦੇ ਅਧੀਨ ਇਹ?
ਸੱਠ ਵਾਰਡਾਂ ਦੇ ਅਧੀਨ ਹੈ ਜੀ।
ਕਿੰਨੀ ਵਧਾਈ ਗਈ ਹੈ, ਮਤਲਬ ਕਿੰਨੀ ਦੇ ਸਕਦੇ ਹੋ?
ਅਸੀਂ ਮੁੰਡੇ ਹੋਣ ਤੇ ਇੱਕੀ ਸੌ ਰੁਪਈਏ ਔਰ ਵਿਆਹ ਤੇ ਇਕੱਤੀ ਸੌ ਰੁਪਈਏ ਦੀ ਵਧਾਈ ਦਾ ਰੱਖਿਆ।
ਔਰ ਜੇ ਕੋਈ ਆਪਣੀ ਜ਼ਿਆਦਾ ਖੁਸ਼ੀ 'ਚ ਦੇਣਾ ਚਾਹੁੰਦਾ, ਉਹ ਦੇ ਸਕਦਾ।
ਜੇ ਜ਼ਿਆਦਾ ਖੁਸ਼ੀ 'ਚ ਕੋਈ ਵੀ ਦੇਣਾ ਚਾਹੁੰਦਾ, ਉਹ ਆਪਣੀ ਮਰਜ਼ੀ ਨਾਲ ਜਿੰਨਾ ਵੀ ਦੇ ਦੇ, ਪਰ ਫੋਰਸਫੁਲੀ ਨਹੀਂ ਉਹ ਕਰ ਸਕਦੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕ ਤੁਹਾਨੂੰ ਸੁਣ ਰਹੇ ਨੇ ਜੀ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਦੇਖੋ, ਜੇ ਤਾਂ ਤੁਸੀਂ ਜ਼ਿਆਦਾ ਦੇ ਸਕਦੇ ਹੋ, ਦਿਓ। ਤੇ ਪਰ ਮੈਂ ਨਾ ਮੇਅਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀਗੀ, ਈਵਨ ਕਿ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਮੇਅਰ ਸਾਹਿਬ ਨੂੰ ਕਿ ਇਹਨਾਂ ਨੂੰ ਜੇ ਇਹ ਜੋਬ ਦੇ ਕਾਬਿਲ ਨੇ, ਪੜ੍ਹੇ ਲਿਖੇ ਨੇਗੇ, ਇਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ। ਸਾਡੀ ਤਾਂ ਇਹੀ ਇੱਛਾ ਹੈ ਵੀ ਇਹਨਾਂ ਨੂੰ ਇਸ ਮੰਗਣ ਦੀ ਉਹ 'ਚੋਂ ਕੱਢਿਆ ਜਾਵੇ, ਜਿਵੇਂ ਇਹਨਾਂ ਨੂੰ ਰੋਜ਼ਗਾਰ ਪ੍ਰੋਵਾਈਡ ਕੀਤਾ ਜਾਵੇ ਜਾਂ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਇਸ ਰੀਤ 'ਚੋਂ ਬਾਹਰ ਨਿਕਲਣ। ਇਹ ਵੀ ਸਾਡੇ ਵਰਗੇ ਹੀ ਨੇਗੇ, ਸਾਡੇ ਸਮਾਜ ਦਾ ਹਿੱਸਾ ਨੇਗੇ। ਪਰ ਹਾਂ, ਜਿਹੜਾ ਇਹ ਹੈਗਾ, ਲੋਕਾਂ ਨੂੰ ਇਹੀ ਕਵਾਂਗੇ ਵੀ ਦੇਖੋ, ਜੇ ਤੁਸੀਂ ਜ਼ਿਆਦਾ ਇਹਨਾਂ ਦੀ ਹੈਲਪ ਕਰ ਸਕਦੇ ਹੋ ਤਾਂ ਕਰੋ ਐਜ਼ ਏ ਹੈਲਪ, ਪਰ ਮਤਲਬ ਕਿ ਇਕਜੁੱਟ ਹੋ ਕੇ, ਜੇ ਤੁਹਾਨੂੰ ਲੱਗਦਾ ਹੈ ਕੋਈ ਵੀ ਬੁਰਾਈ ਹੈਗੀ ਆ ਸਮਾਜ ਦੀ, ਉਹਦੇ ਇਕਜੁੱਟ ਹੋ ਕੇ ਲੜਿਆ ਜਾਂਦਾ ਹੈਗਾ। ਇਹਨਾਂ ਨਾਲ ਤੁਸੀਂ ਨਫ਼ਰਤ ਨਾ ਕਰੋ, ਇਹਨਾਂ ਨੂੰ ਗੈਰ ਭਾਵਨਾ ਨਾਲ ਨਾ ਦੇਖੋ, ਇਹਨਾਂ ਨੂੰ ਵੀ ਆਪਣੇ ਵਰਗਾ ਬੰਦਾ ਸਮਝ ਕੇ ਹੀ ਇਹਨਾਂ ਦਾ ਰਿਗਾਰਡ ਕਰੋ।